ਅੱਜ ਉੱਥੇ ਠਾਠਾਂ ਮਾਰਦਾ ਇਕੱਠ, ਹਜ਼ਾਰਾਂ ਦੀ ਗਿਣਤੀ 'ਚ ਲੋਕ ਆਪਣੇ ਪਿਆਰੇ ਮੁੱਖ ਮੰਤਰੀ ਨੂੰ ਸੁਣਨ ਲਈ ਆਏ ਸਨ। ਪਰ ਅੱਜ ਖੁਸ਼ੀ ਵੀ ਹੈ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਮਾਨਯੋਗ ਸੁਪਰੀਮ ਕੋਰਟ ਵੱਲੋਂ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਪਠਾਨਕੋਟ ਏਰੀਏ ਦੇ ਵਿੱਚ ਆ ਔਰ ਅਮਨ ਸ਼ੈਰੀ ਕਲਸੀ ਦੀ ਜਿਹੜੀ ਮੀਟਿੰਗਾਂ ਚੱਲ ਰਹੀਆਂ, ਮੀਟਿੰਗਾਂ ਦਾ ਦੌਰ ਹੈ ਜੀ, ਕਿਉਂਕਿ ਲੋਕ ਸਭਾ ਚੋਣਾਂ ਦਾ ਆਗਾਜ਼ ਤੁਹਾਨੂੰ ਪਤਾ ਹੋ ਚੁੱਕਿਆ ਜੀ। ਔਰ ਸਾਡੇ ਨਾਲ ਨੇ ਕੈਬਨਿਟ ਮਿਨਿਸਟਰ ਲਾਲ ਚੰਦ ਕਟਾਰੂਚੱਕ ਜੀ। ਸੋ ਪਹਿਲਾਂ ਤਾਂ ਮੰਤਰੀ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ।
ਮੰਤਰੀ ਸਾਹਿਬ, ਕਿਵੇਂ ਚੱਲਦਾ ਜੀ? ਅੱਜ ਤੁਸੀਂ ਨਾਲ ਸੀਗੇ, ਕਿੱਦਾਂ ਦਾ ਹੁੰਗਾਰਾ ਦੇਖਣ ਨੂੰ ਮਿਲ ਰਿਹਾ ਜੀ?
ਬੜਾ ਮੈਂ ਸਮਝਦਾ ਵੀ ਵਿਪਰੀਤ ਕਿਸਮ ਦਾ ਗੁਰਦਾਸਪੁਰ ਪਾਰਲੀਮੈਂਟਰੀ ਹਲਕੇ ਦੇ ਲੋਕਾਂ ਵੱਲੋਂ ਸਮਰਥਨ ਮਿਲ ਰਿਹਾ ਹੈ, ਅਪੇਕਸ਼ਾਵਾਂ ਤੋਂ ਵਿਪਰੀਤ। ਜਿਵੇਂ ਆਪਾਂ ਸ਼ੁਰੂ ਤੋਂ ਤੁਰੇ ਹਾਂ, ਮਾਨਯੋਗ ਮੁੱਖ ਮੰਤਰੀ ਜੀ ਦਾ ਜਿਹੜਾ ਸੰਕਲਪ ਹੈ 13-0 ਦਾ, ਉਹ ਸੰਕਲਪ ਸਹਿਜੇ ਸਹਿਜੇ ਉਹਨੂੰ ਸਰ ਕਰਨ ਵਾਲੇ ਪਾਸੇ ਅਸੀਂ ਵੱਧ ਰਹੇ ਹਾਂ। ਸੋ ਅੱਜ ਦੋ ਵੱਡੇ ਇਵੈਂਟ ਗੁਰਦਾਸਪੁਰ ਪਾਰਲੀਮੈਂਟਰੀ ਹਲਕੇ 'ਚ ਹੋਏ ਆ। ਡੇਰਾ ਬਾਬਾ ਨਾਨਕ ਵਿਧਾਨ ਸਭਾ ਦੇ ਕਲਾਨੌਰ ਕਸਬਾ ਬੜਾ ਇਤਿਹਾਸਕ ਕਸਬਾ ਹੈ। ਅੱਜ ਉੱਥੇ ਠਾਠਾਂ ਮਾਰਦਾ ਇਕੱਠ, ਹਜ਼ਾਰਾਂ ਦੀ ਗਿਣਤੀ 'ਚ ਲੋਕ ਆਪਣੇ ਪਿਆਰੇ ਮੁੱਖ ਮੰਤਰੀ ਨੂੰ ਸੁਣਨ ਲਈ ਆਏ ਸਨ। ਪਰ ਅੱਜ ਖੁਸ਼ੀ ਵੀ ਹੈ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਮਾਨਯੋਗ ਸੁਪਰੀਮ ਕੋਰਟ ਵੱਲੋਂ ਅੰਤਰਿਮ ਜ਼ਮਾਨਤ ਮਿਲਣ ਤੋਂ ਬਾਅਦ ਉਹਨਾਂ ਨੂੰ ਦਿੱਲੀ ਜਾਣੇ ਪਿਆ। ਸੋ ਇਹਦੇ ਬਾਵਜੂਦ ਹਜ਼ਾਰਾਂ ਦੀ ਗਿਣਤੀ 'ਚ ਲੋਕ ਘਰਾਂ 'ਚੋਂ ਨਿਕਲ ਕੇ ਆਏ ਆ ਉਸ ਰੈਲੀ ਦੇ ਅੰਦਰ। ਤੇ ਪਠਾਨਕੋਟ ਦੇ ਅੰਦਰ ਮਤਲਬ ਮੌਸਮ ਖਰਾਬ ਹੋਣ ਦੇ ਬਾਵਜੂਦ ਵੀ ਤੁਸੀਂ ਦੇਖਿਆ ਵੀ ਕਿਵੇਂ ਉਤਸ਼ਾਹ ਜਿਹੜਾ ਆ ਲੋਕਾਂ 'ਚ ਅੱਜ ਦਾ ਜਿਹੜਾ ਇਕੱਠ ਸੀਗਾ ਉਹਦੇ ਵਿੱਚ ਦੇਖਣ ਨੂੰ ਮਿਲਿਆ, ਔਰ ਖਾਸ ਕਰਕੇ ਨੌਜਵਾਨਾਂ ਦੇ ਅੰਦਰ ਔਰ ਮਹਿਲਾਵਾਂ ਦੇ ਵਿੱਚ। ਸੋ ਮੈਂ ਸਮਝਦਾ ਵੀ ਲੰਬੇ ਅਰਸੇ ਤੋਂ ਬਾਅਦ ਗੁਰਦਾਸਪੁਰ ਪਾਰਲੀਮੈਂਟਰੀ ਹਲਕੇ ਨੂੰ ਇੱਕ ਆਪਣਾ ਜਾਇਆ ਮਿਲਿਆ, ਆਪਣਾ ਮਤਲਬ ਪੁੱਤ ਮਿਲਿਆ, ਜਿਹੜਾ ਉਹਨਾਂ 'ਚ ਜੰਮਿਆ, ਉਹਨਾਂ 'ਚ ਪਲਿਆ, ਪ੍ਰਵਾਨ ਹੋਇਆ ਤੇ ਬਟਾਲੇ ਦੇ ਲੋਕਾਂ ਦੇ ਅਥਾਹ ਪਿਆਰ ਸਦਕਾ ਉਹ ਵਿਧਾਇਕ ਬਣੇ ਤੇ ਅੱਜ ਉਹ ਪੰਜਾਬ ਦੇ ਚਰਚਿਤ ਨੌਜਵਾਨ ਪੋਲੀਟੀਸ਼ੀਅਨਾਂ ਦੇ ਵਿੱਚ ਜਾਣੇ ਜਾਂਦੇ ਆ, ਅਮਨ ਸ਼ੈਰੀ ਕਲਸੀ। ਸੋ ਵੱਡਾ ਜਨ ਸਮਰਥਨ ਮਿਲ ਰਿਹਾ। ਸੈਕੰਡ ਇਹ ਹੈ ਵੀ ਜਿਹੜਾ ਗੁੱਡ ਗਵਰਨੈਂਸ ਦਾ ਕਨਸੈਪਟ ਮਾਨਯੋਗ ਸ੍ਰੀ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਤੋਂ ਤੋਰਿਆ, ਉਹ ਰਥ ਪੰਜਾਬ 'ਚ ਆਇਆ। ਅੱਜ ਜਿਹੜੀ ਗੁੱਡ ਗਵਰਨੈਂਸ ਦੀ ਸਪੇਸ ਖਾਲੀ ਸੀਗੀ, ਉਹਨੂੰ ਨਾ ਕੇਵਲ ਸ਼ਬਦਾਂ 'ਚ ਬਲਕਿ ਅਮਲਾਂ 'ਚ ਭਰ ਕੇ ਉਹਨਾਂ ਨੇ ਦੇਸ਼ ਦੇ ਲੋਕਾਂ ਨੂੰ ਇੱਕ ਮੈਸੇਜ ਦਿੱਤਾ ਵੀ ਇਸ ਸਿਸਟਮ ਦੇ ਅੰਦਰ ਲੋਕਾਂ ਨੂੰ ਫ੍ਰੀ ਬਿਜਲੀ ਦਿੱਤੀ ਜਾ ਸਕਦੀ ਹੈ, ਲੋਕਾਂ ਦੇ ਇਲਾਜ ਦਾ ਪ੍ਰਬੰਧ ਕੀਤਾ ਜਾ ਸਕਦਾ ਹੈ, ਸਰਕਾਰੀ ਨੌਕਰੀਆਂ ਵੀ ਦਿੱਤੀਆਂ ਜਾ ਸਕਦੀਆਂ ਨੇ, ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਸਰਕਾਰੀ ਮਤਲਬ ਕੀਤਾ ਜਾ ਸਕਦਾ ਹੈ, ਭ੍ਰਿਸ਼ਟਾਚਾਰ ਮੁਕਾਇਆ ਜਾ ਸਕਦਾ ਹੈ। ਸੋ ਅਪੇਕਸ਼ਾਵਾਂ ਤੋਂ ਵਿਪਰੀਤ ਪੰਜਾਬ ਦੇ ਅੰਦਰ, ਦਿੱਲੀ ਦੇ ਅੰਦਰ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰਾਂ ਨੇ ਕੰਮ ਕੀਤਾ, ਲੋਕਾਂ ਦਾ ਵਿਸ਼ਵਾਸ ਜਿੱਤਿਆ। ਤੋ ਇਹ ਮੈਂ ਕਹਿ ਸਕਦਾ ਵੀ ਅੱਜ ਸਹਿਜੇ ਸਹਿਜੇ ਮੁੱਦਿਆਂ ਦੇ ਉੱਤੇ ਰਾਜਨੀਤੀ ਕੇਂਦਰਿਤ ਹੋ ਰਹੀ ਹੈ। ਹਿੰਦੁਸਤਾਨ ਦੇ ਪੋਲੀਟੀਸ਼ਨ ਦਾ ਇੱਕ ਵੱਡਾ ਭਾਗ ਜਿਹੜਾ ਜਾਣਬੁੱਝ ਕੇ ਮੁੱਦਿਆਂ ਦੀ ਥਾਂ ਗੈਰ ਜ਼ਰੂਰੀ ਮੁੱਦੇ ਭਰ ਕੇ ਰੱਖਣਾ ਚਾਹੁੰਦਾ, ਤਾਂ ਜੋ ਲੋਕਾਂ ਦਾ ਧਿਆਨ ਅਸਲ ਗੱਲਾਂ ਤੋਂ ਲਾਂਭੇ ਚਲੇ ਜਾਵੇ, ਤਾਂ ਲੋਕ ਹਿੰਦੂ ਮੁਸਲਮ ਦੇ ਅੰਦਰ, ਲੋਕ ਜਾਤ ਪਾਤ ਦੇ ਅੰਦਰ, ਲੋਕ ਖੇਤਰਵਾਦ ਦੇ ਅੰਦਰ ਫਸ ਕੇ ਰਹਿ ਜਾਣ ਤੇ ਉਹਨਾਂ ਦੀ ਜ਼ਿੰਦਗੀ ਦੇ ਸਵਾਲ ਜਿਹੜੇ ਆ, ਜਿਨ੍ਹਾਂ ਨੂੰ ਹੱਲ ਨਹੀਂ ਕਰ ਪਾਈਆਂ ਰਵਾਇਤੀ ਪਾਰਟੀਆਂ, ਉਹ ਕਿਤੇ ਉਹਨਾਂ ਦੇ ਦਿਮਾਗ 'ਚ ਨਾ ਚੜ੍ਹਨ। ਮੈਨੂੰ ਖੁਸ਼ੀ ਆ ਆਮ ਆਦਮੀ ਪਾਰਟੀ ਨੇ ਅੱਜ ਉਹ ਮੁੱਦਿਆਂ ਦੀ ਰਾਜਨੀਤੀ ਲੋਕਾਂ ਦੇ ਦਿਮਾਗ 'ਚ ਚਾੜ੍ਹੀ ਹੈ। ਇਸੇ ਕਰਕੇ ਅੱਜ ਉਹਨਾਂ ਪਾਰਟੀਆਂ ਨੂੰ ਭਾਵੇਂ ਜੁਮਲੇ ਹੀ ਉਹ ਕਹਿ ਆਉਣ ਆਪਣੀਆਂ ਗੱਲਾਂ ਨੂੰ ਬਾਅਦ 'ਚ, ਉਹਨਾਂ ਨੂੰ ਵੀ ਕੁਝ ਲੋਕਾਂ ਦੇ ਮੁੱਦਿਆਂ ਦੀ ਗੱਲ ਕਰਨੀ ਪਈ ਹੈ। ਸੋ ਮੁੱਦਿਆਂ ਦੀ ਰਾਜਨੀਤੀ ਦੇਸ਼ ਦੇ ਲੋਕਾਂ ਦੇ ਮਨਾਂ 'ਚ ਆਵੇ, ਇਹ ਸਭ ਤੋਂ ਵੱਡੀ ਮੈਂ ਸਮਝਦਾ ਵੀ ਡੈਮੋਕ੍ਰੇਸੀ ਦੇ ਲਈ ਇੱਕ ਸ਼ੁਭ ਸ਼ਗਨ ਹੈ।
ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਕੱਲ੍ਹ ਤੱਕ ਬਾਹਰ ਆ ਜਾਣਗੇ ਜੀ, ਬੜੀ ਹੀ ਚੰਗੀ ਗੱਲ ਹੈ, ਖੁਸ਼ੀ ਦੀ ਗੱਲ ਹੈ ਜੀ, ਉਹਨਾਂ ਨੂੰ ਜ਼ਮਾਨਤ ਮਿਲੀ ਆ ਅਗਾਊਂ। ਔਰ ਕੀ ਉਹਨਾਂ ਨੂੰ ਅੱਗੇ ਜਿਹੜੀਆਂ ਰੈਲੀਆਂ ਹੋਣਗੀਆਂ ਪ੍ਰਚਾਰ ਦੇ ਵਿੱਚ ਦੇਖਣਾ ਮਿਲੇਗਾ ਜੀ?
ਨਹੀਂ, ਪਹਿਲੀ ਗੱਲ ਤੇ ਇਹ ਵੀ ਉਹ ਕੱਲ੍ਹ ਨਹੀਂ, ਅੱਜ ਬਾਹਰ ਆ ਗਏ ਆ। ਤੁਸੀਂ ਦੇਖਿਆ ਦਿੱਲੀ ਦੀ ਸੜਕਾਂ ਤੇ ਜਿੰਨਾ ਪਿਆਰ ਲੋਕਾਂ ਨੇ ਉਹਨਾਂ ਨੂੰ ਬਖਸ਼ਿਆ ਔਰ ਜਿੰਨਾ ਮਤਲਬ ਲੋਕਾਂ 'ਚ ਕਰੇਜ਼ ਸੀਗੀ ਅੱਜ, ਨਾਟ ਏ ਸਿੰਗਲ ਅਰਵਿੰਦ ਕੇਜਰੀਵਾਲ ਜੀ ਦਿੱਲੀ ਔਰ ਪੰਜਾਬ ਦੀਆਂ ਸਰਕਾਰਾਂ ਦੇ ਮਤਲਬ ਜਾਂ ਮਤਲਬ ਲੋਕਾਂ ਦੇ ਲੀਡਰ ਆ, ਉਹ ਦੁਨੀਆ ਪੱਧਰ ਦੇ ਉੱਤੇ ਅੱਜ ਉਹਨਾਂ ਦਾ ਨਾਂ ਲਿਆ ਜਾ ਰਿਹਾ। ਉਹਨਾਂ ਦੀ ਗ੍ਰਿਫਤਾਰੀ ਨੂੰ ਜਿਸ ਤਰ੍ਹਾਂ ਥਰੂ ਆਊਟ ਵਰਲਡ ਲੋਕਾਂ ਨੇ ਕੰਡੈਮ ਕੀਤਾ ਔਰ ਅੱਜ ਉਹਨਾਂ ਦੀ ਰਿਹਾਈ ਤੋਂ ਬਾਅਦ ਦੁਨੀਆ ਦੇ ਅੰਦਰ ਐਕਸ਼ਨ ਆ ਰਿਹਾ ਥਾਂ ਥਾਂ, ਭਾਰਤ ਦੇ ਅੰਦਰ ਵੀ। ਸੋ ਅੱਜ ਉਹ ਬਾਹਰ ਆ ਗਏ ਆ। ਆਉਣ ਵਾਲੇ ਦਿਨਾਂ 'ਚ ਲਾਜ਼ਮੀ ਤੌਰ ਤੇ ਉਹ ਪਠਾਨਕੋਟ ਵੀ ਆਉਣਗੇ, ਗੁਰਦਾਸਪੁਰ ਵੀ ਆਉਣਗੇ। ਸੋ ਮੈਨੂੰ ਖੁਸ਼ੀ ਹੈ ਕਿ ਜਿਹੜੀਆਂ ਗਰੰਟੀਆਂ ਸ੍ਰੀ ਅਰਵਿੰਦ ਕੇਜਰੀਵਾਲ ਜੀ ਨੇ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ 2021 ਦੇ ਲਾਸਟ ਈਅਰ 'ਚ ਦਿੱਤੀਆਂ, ਉਹਨਾਂ ਗਰੰਟੀਆਂ ਦੇ ਵਿੱਚੋਂ ਵੱਡੀ ਗਰੰਟੀ 600 ਯੂਨਿਟ ਬਿਜਲੀ ਦਾ, ਉਹਨਾਂ ਗਰੰਟੀਆਂ ਦੇ ਵਿੱਚੋਂ ਵੱਡੀ ਗਰੰਟੀ ਹੈਲਥ ਗਰੰਟੀ ਦਾ, ਜੌਬ ਗਰੰਟੀ ਦਾ, ਜਿਹੜੇ ਐਜੂਕੇਸ਼ਨ ਸੁਧਾਰਾਂ ਦਾ। ਸੋ ਵੱਡੇ ਕੰਮ ਜਿਹੜੇ ਆ ਸਰਕਾਰ ਨੇ ਪੰਜਾਬ ਦੇ ਅੰਦਰ ਕੀਤੇ ਆ। ਔਰ ਇੱਕ ਸਭ ਤੋਂ ਇਮੋਸ਼ਨਲ ਗਰੰਟੀ ਜਿਹੜੀ ਅਰਵਿੰਦ ਕੇਜਰੀਵਾਲ ਜੀ ਨੇ ਪਠਾਨਕੋਟ ਦੀ ਧਰਤੀ ਤੇ ਆ ਕੇ ਦਿੱਤੀ ਸੀਗੀ, ਉਹ ਇਹ ਸੀਗੀ, ਇੱਕ ਸ਼ਹੀਦ ਜਦੋਂ ਦੁਸ਼ਮਣ ਦੀਆਂ ਗੋਲੀਆਂ ਦਾ ਟਾਕਰਾ ਕਰਦਿਆਂ ਸ਼ਹਾਦਤ ਦਾ ਜਾਮ ਪੀਂਦਾ ਤੇ ਉਹਦਾ ਪਰਿਵਾਰ ਬਿਲਕਦਾ, ਉਹਦਾ ਪਰਿਵਾਰ ਇੱਕ ਆਪਣੇ ਜਾਏ ਤੋਂ ਬਿਹੂਣਾ ਹੋ ਜਾਂਦਾ, ਦੂਜਾ ਉਹਨਾਂ ਦੇ ਉੱਤੇ ਆਰਥਿਕ ਕ੍ਰਾਈਸਿਸ ਆਉਂਦਾ। ਤੇ ਅਰਵਿੰਦ ਕੇਜਰੀਵਾਲ ਜੀ ਨੇ ਪਠਾਨਕੋਟ ਦੇ ਅੰਦਰ ਆ ਕੇ ਇਹ ਗਰੰਟੀ ਦਿੱਤੀ ਸੀਗੀ ਵੀ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੀ, ਅਸੀਂ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨ ਰਾਸ਼ੀ ਵਜੋਂ 1 ਕਰੋੜ ਰੁਪਈਆ ਰਾਸ਼ੀ ਦੇਵਾਂਗੇ। ਇਹ ਠੀਕ ਹੈ ਕਿ ਸ਼ਹੀਦ ਦੀ ਜ਼ਿੰਦਗੀ ਨੂੰ ਪੈਸੇ ਨਾਲ ਨਹੀਂ ਤੋਲਿਆ ਜਾ ਸਕਦਾ, ਪਰ ਅੱਜ ਉਹ ਪੰਜਾਬ 'ਚ ਲਾਗੂ ਹੈ। ਨਾ ਕੇਵਲ ਮਤਲਬ ਸੈਨਿਕਾਂ ਦੇ ਲਈ, ਪੰਜਾਬ ਦਾ ਮੁਲਾਜ਼ਮ ਵੀ ਅਗਰ ਕਿਤੇ ਕੋਈ ਇਸ ਤਰ੍ਹਾਂ ਦੀ ਹਾਲਾਤ 'ਚ ਸ਼ਹੀਦ ਹੁੰਦਾ ਕਿਸੇ ਵੀ ਡਿਪਾਰਟਮੈਂਟ ਦਾ, ਉਹਨੂੰ ਵੀ ਦਿੱਤੀ ਜਾ ਰਹੀ ਹੈ। ਤੇ ਅੱਜ ਜਿਹੜਾ ਕਰੋੜ ਰੁਪਈਆ ਸ਼ਹੀਦਾਂ ਦੇ ਵਾਰਸਾਂ ਨੂੰ ਮਿਲ ਰਿਹਾ, ਪਰਿਵਾਰਾਂ ਨੂੰ, ਸਾਡੇ ਸ਼ਹੀਦ ਜਿੱਥੇ ਵੀ ਹੋਣਗੇ ਉਹਨਾਂ ਨੂੰ ਸਕੂਨ ਮਿਲਦਾ ਹੋਊਗਾ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲਦੀ ਹੋਊਗੀ, ਕੋਈ ਤੇ ਸਰਕਾਰ ਹੈ ਜਿਹੜੀ ਸਾਡੇ ਪਰਿਵਾਰਾਂ ਨਾਲ ਪਿੱਛੇ ਖੜ੍ਹੀ ਹੈ। ਸੋ ਇਸ ਕਰਕੇ ਅਰਵਿੰਦ ਕੇਜਰੀਵਾਲ ਜੀ, ਮਾਨ ਸਾਹਿਬ ਗੁਰਦਾਸਪੁਰ ਵੀ ਆਉਣਗੇ, ਪਠਾਨਕੋਟ ਵੀ ਆਉਣਗੇ। ਸੋ ਸਾਡਾ ਸਹਿਜੇ ਸਹਿਜੇ ਜਿਹੜਾ ਲੋਕ ਮਤਲਬ ਗੁਰਦਾਸਪੁਰ ਪਾਰਲੀਮੈਂਟਰੀ ਹਲਕੇ ਦਾ ਵੋਟਰ ਹੈ, ਉਹ ਕਿਤੇ ਨਾ ਕਿਤੇ ਜਿਹੜਾ ਹਮੇਸ਼ਾ ਠੱਗਿਆ ਮਹਿਸੂਸ ਕਰਦਾ ਸੀ ਰਵਾਇਤੀ ਪਾਰਟੀਆਂ ਵੱਲੋਂ, ਅੱਜ ਉਹ ਕੇਂਦਰਿਤ ਹੋ ਰਿਹਾ ਝਾੜੂ ਦੇ ਪਿੱਛੇ। ਅੱਜ ਉਹਦੀ ਮਤਲਬ ਜਿਹੜੀ ਉਹਦੀ ਇਕਾਗਰਤਾ, ਉਹ ਅੱਜ ਆਮ ਆਦਮੀ ਪਾਰਟੀ ਦੇ ਆਲੇ ਦੁਆਲੇ ਜਿਹੜੀ ਆ ਉਹ ਕੇਂਦਰਿਤ ਹੋ ਰਹੀ ਹੈ। ਸੋ ਮੈਂ ਬੜੇ ਕੌਨਫੀਡੈਂਸ ਨੂੰ ਨਾਲ ਕਹਿ ਰਿਹਾ, ਬਹੁਤ ਵੱਡੀ ਤਾਦਾਦ ਦੇ ਵਿੱਚੋਂ ਲੋਕਾਂ ਦਾ ਜਨ ਸਮਰਥਨ ਉਹ ਅੰਡਰ ਕਰੰਟ ਹੈ ਔਰ ਆਉਣ ਵਾਲੇ ਦਿਨਾਂ 'ਚ ਜਿਹੜਾ 1 ਜੂਨ ਨੂੰ ਵੋਟ ਲੋਕਾਂ ਨੇ ਕਰਨੀ ਹੈ, ਉਹ ਓਵਰ ਕਰੰਟ ਦੇ ਰੂਪ ਵਿੱਚ ਪਊਗੀ ਔਰ ਸ਼ਾਨਦਾਰ ਢੰਗ ਨਾਲ ਸਾਡਾ ਉਮੀਦਵਾਰ ਇੱਥੋਂ ਜਿੱਤੂਗਾ।
ਜੇ ਮੁਕਾਬਲੇ ਦੀ ਗੱਲ ਕਰੀ ਜਾਵੇ, ਕਿਹਦੇ ਨਾਲ ਮੰਨਦੇ ਹੋ ਜੀ?
ਮੈਂ ਤਾਂ ਕਈ ਵਾਰ ਕਿਹਾ ਜੀ, ਸਾਡਾ ਮੁਕਾਬਲਾ ਆਪਣੇ ਨਾਲ ਹੀ ਆ। ਅਸੀਂ 2022 ਦੀਆਂ ਅਸੈਂਬਲੀ ਚੋਣਾਂ 'ਚ ਗੁਰਦਾਸਪੁਰ ਪਾਰਲੀਮੈਂਟਰੀ ਹਲਕੇ ਦੇ ਜਿਹੜੇ 9 ਵਿਧਾਨ ਸਭਾ ਹਲਕੇ ਆ, 3,39,000 ਸਾਨੂੰ ਵੋਟ ਪਈ ਸੀਗੀ। ਅਸੀਂ ਆਪਣਾ ਰਿਕਾਰਡ ਤੋੜਨਾ ਇਸ ਵਾਰ।
ਪਰ ਵਿਰੋਧੀ ਤਾਂ ਕਹਿੰਦੇ ਆ ਜੀ ਵੀ ਹੁਣ ਤਾਂ ਇਹਨਾਂ ਦਾ ਜਿਹੜਾ ਅੱਗੇ ਲੋਕ ਤੱਤੇ ਹੋਏ ਸੀ, ਹੁਣ ਠੰਡੇ ਹੋਏ ਬੈਠੇ ਆ ਜੀ, ਉਹਨਾਂ ਨੇ ਤਾਂ ਇੰਨਾ ਫਤਵਾ ਦੇਣਾ ਹੀ ਨਹੀਂ।
ਦੇਖੋ, ਵਿਰੋਧੀ ਕੁਝ ਤਾਂ ਕਹਿਣਗੇ ਹੀ, ਉਹਨਾਂ ਨੂੰ ਵੀ ਰਾਈਟ ਹੈ, ਉਹਨਾਂ ਨੂੰ ਵੀ ਲੋਕਤੰਤਰਕ ਪ੍ਰਕਿਰਿਆ ਦੇ ਅੰਦਰ ਆਪਣੀ ਗੱਲ ਕਰਨ ਦਾ ਰਾਈਟ ਹੈ। ਚੰਗੀ ਗੱਲ ਤੇ ਆ ਵੀ ਵਿਰੋਧੀਆਂ ਨੂੰ ਮੁੱਦਿਆਂ ਦੀ ਰਾਜਨੀਤੀ ਆਉਣਾ ਚਾਹੀਦਾ। ਵਿਰੋਧੀਆਂ ਨੂੰ ਘੱਟੋ ਘੱਟ 2 ਕਰੋੜ ਜਿਹੜੀ ਜੌਬ ਦੇਣ ਦਾ ਵਾਅਦਾ ਕੀਤਾ, ਉਹਦੇ ਉੱਤੇ ਗੱਲ ਕਰ ਲੈਣ। ਚਲੋ 15 ਲੱਖ ਦਾ ਤਾਂ ਉਹਨਾਂ ਜੁਮਲਾ ਕਹਿ ਹੀ ਦਿੱਤਾ, ਮੰਨ ਹੀ ਲਿਆ ਵੀ ਆਪਾਂ ਜੁਮਲਾ ਕੀਤਾ ਸੀ। 2 ਕਰੋੜ ਲੋਕਾਂ ਨੂੰ ਰੁਜ਼ਗਾਰ ਦੇਣ ਬਾਰੇ ਵੀ ਕੁਝ ਬੋਲ ਦੇਣ, ਮੋਦੀ ਸਾਹਿਬ ਬੋਲ ਦੇਣ, ਉਹਨਾਂ ਦੀ ਪਾਰਟੀ ਬੋਲ ਦੇਵੇ। ਸੋ ਰਵਾਇਤੀ ਪਾਰਟੀਆਂ ਨੂੰ ਕਈ ਵਾਰ ਮਤਲਬ ਪਰਖਿਆ ਲੋਕਾਂ ਨੇ। ਕਾਂਗਰਸ ਦੇ ਉਮੀਦਵਾਰ ਦੀ ਅਨਾਉਂਸਮੈਂਟ ਤੋਂ ਬਾਅਦ ਗੁਰਦਾਸਪੁਰ ਦੇ ਲੋਕਾਂ ਨੇ ਗੁੱਡ ਫੀਲ ਨਹੀਂ ਕੀਤਾ, ਕਿਉਂਕਿ ਉਹ ਐਕਸਪੈਰੀਮੈਂਟ ਹੋ ਚੁੱਕਿਆ। ਸੋ ਇਸ ਕਰਕੇ ਅੱਜ ਮੁੱਦਿਆਂ ਦੇ ਰੂਪ ਦੇ ਵਿੱਚ ਔਰ ਕੈਂਡੀਡੇਟ ਦੇ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਮੁਕਾਬਲਾ ਨਹੀਂ ਔਰ ਅਸੀਂ ਆਪਣੇ ਰਿਕਾਰਡ ਨੂੰ ਤੋੜਾਂਗੇ, ਇਹ ਸਾਡਾ ਵਿਸ਼ਵਾਸ ਹੈ। ਔਰ ਲੋਕਾਂ ਦੇ ਆਸਰੇ ਸਾਡਾ ਨੌਜਵਾਨ ਯੰਗਸਟਰ ਪਾਰਲੀਮੈਂਟ 'ਚ ਜਿੱਤ ਕੇ ਜਾਊਗਾ। ਔਰ ਗੁਰਦਾਸਪੁਰ ਹਲਕਾ ਜਿਹੜਾ ਜੀਓਗ੍ਰਾਫਿਕਲੀ ਬੜਾ ਮਤਲਬ ਅਜੀਬ ਕਿਸਮ ਦੇ ਖੇਤਰ 'ਚ ਵੰਡਿਆ, ਸਾਡਾ ਕੰਢੀਦਾਰੀ ਹੈ, ਜਿਹੜਾ ਰਾਵੀ ਦੇ ਕੰਢੇ ਪਿੰਡ ਨੇ, 70 ਸਾਲਾਂ ਦੀ ਆਜ਼ਾਦੀ ਤੋਂ ਬਾਅਦ ਵੀ ਲੋਕਾਂ ਨੂੰ ਪ੍ਰੋਪਰ ਪੀਣ ਯੋਗ ਪਾਣੀ ਨਹੀਂ ਉੱਥੇ ਮਿਲਿਆ। ਸਾਡਾ ਬਾਰਡਰ ਦਾ ਏਰੀਆ, ਮੇਰਾ ਭੂਆ ਦਾ ਇਲਾਕਾ, ਦੀਨਾਨਗਰ ਇਲਾਕਾ, ਗਾਂਹ ਚਲੇ ਜਾਈਏ ਡੇਰਾ ਬਾਬਾ ਨਾਨਕ, 1644 ਪਿੰਡ ਨੇ ਗੁਰਦਾਸਪੁਰ ਪਾਰਲੀਮੈਂਟ ਹਲਕੇ ਦੇ ਅੰਦਰ, 6 ਮਿਊਨਿਸਪੈਲਿਟੀਆਂ, 2 ਨਗਰ ਨਿਗਮ। ਲੋਕਾਂ ਨੂੰ ਮੂਲਭੂਤ ਸੁਵਿਧਾਵਾਂ ਦਾ ਜਿਹੜਾ ਅਭਾਵ ਸੀਗਾ, ਸਹਿਜੇ ਸਹਿਜੇ ਉਹ ਆਮ ਆਦਮੀ ਪਾਰਟੀ ਨੇ ਪੂਰਾ ਕੀਤਾ ਹੈ। ਚਾਹੇ ਅੱਜ ਸਰਕਾਰੀ ਹਸਪੀਟਲ ਦੇਖ ਲਓ, ਹਰੇਕ ਹਸਪੀਟਲ ਦੇ ਅੰਦਰ ਤਮਾਮ ਦਵਾਈਆਂ ਦੇ ਅੰਬਾਰ ਲੱਗੇ ਆ, ਟੈਸਟ ਹੋ ਰਹੇ ਆ ਲੋਕਾਂ ਦੇ। ਸੋ ਐਸਐਸਐਫ ਬਣੀ ਹੈ, ਸੜਕ ਸੁਰੱਖਿਆ ਫੋਰਸ, ਅੱਜ ਲੋਕਾਂ ਦੇ ਜਦੋਂ ਐਕਸੀਡੈਂਟ 'ਚ ਇੰਜਰਡ ਹੁੰਦੇ ਆ, ਉਹਨੂੰ ਚੱਕ ਕੇ ਦਾਖਲ ਕਰਾਇਆ ਜਾਂਦਾ ਹੈ। ਸੋ ਇਹ ਤਮਾਮ ਜਿਹੜੇ ਕੰਮ ਨੇ, 300 ਕਰੋੜ ਰੁਪਈਆ ਜਿਹੜੀਆਂ ਪਿਛਲੀਆਂ ਸਰਕਾਰਾਂ ਦੀ ਦੇਣਦਾਰੀ ਸੀਗੀ ਗੰਨਾ ਕਿਸਾਨਾਂ ਵੱਲ, ਉਹ ਸਰਕਾਰ ਨੇ, ਪੰਜਾਬ ਸਰਕਾਰ ਨੇ, ਮਾਨਯੋਗ ਮੁੱਖ ਮੰਤਰੀ ਜੀ ਨੇ ਆਪਣੇ ਵੱਲੋਂ ਪੂਰਾ ਕੀਤਾ। 31 ਰੁਪਈਏ, 25 ਮਹੀਨਿਆਂ ਦੇ ਅੰਦਰ 31 ਰੁਪਈਏ ਗੰਨੇ ਦਾ ਰੇਟ ਵਧਾਇਆ।
ਥਰੂ ਆਊਟ ਇੰਡੀਆ ਦੇ ਅੰਦਰ ਪਹਿਲਾ ਸਟੇਟ ਆ ਪੰਜਾਬ ਜਿੱਥੇ ਸਭ ਤੋਂ ਰੇਟ ਜ਼ਿਆਦਾ ਹੈਗੇ ਆ। ਅੱਜ ਵੀਟ ਦਾ ਸੀਜ਼ਨ ਚੱਲ ਰਿਹਾ, ਵੀਟ ਦੀ ਪ੍ਰੋਕਿਉਰਮੈਂਟ ਦਾ, ਪੰਜਾਬ ਦੀ ਕਿਸੇ ਇੱਕ ਮੰਡੀ ਚੋਂ ਕਿਸਾਨ ਦੀ ਰਿਜ਼ੈਂਟਮੈਂਟ ਨਹੀਂ। ਫਸਲ ਆਈ ਹੈ, ਚੱਕੀ ਜਾ ਰਹੀ ਹੈ, ਨਾਲ ਦੀ ਨਾਲ ਪੈਸੇ ਉਹਨਾਂ ਦੇ ਖਾਤਿਆਂ 'ਚ ਪਾਏ ਜਾ ਰਹੇ ਆ।
ਮੰਤਰੀ ਸਾਹਿਬ, ਇੱਕ ਇੱਥੋਂ ਮੈਨੂੰ ਇੱਕ ਸਵਾਲ ਤੋਂ, ਤੁਹਾਡੇ ਜਵਾਬ ਤੋਂ ਸਵਾਲ ਆਇਆ ਜੀ, ਲੋਕ ਕਹਿੰਦੇ ਵੀ ਪਹਿਲਾਂ ਤਾਂ ਆਪਾਂ ਜਿਹੜੇ ਸਾਈਲੋ ਲੱਗਦੇ ਸੀ ਉਹਦਾ ਵਿਰੋਧ ਕਰਦੇ ਸੀ, ਹੁਣ ਮੇਰੇ ਖਿਆਲ 35 ਦੇ ਕਰੀਬ ਹੋਰ ਸਾਈਲੋ ਨੂੰ ਮਨਜ਼ੂਰੀ ਦਿੱਤੀ ਗਈ ਹੈ। ਉਹ ਕਹਿੰਦੇ ਵੀ ਫੇਰ ਵੀ ਮੰਡੀਆਂ ਜਿਹੜੀਆਂ ਹੌਲੀ ਹੌਲੀ ਕੀ ਜਲਦੀ ਹੀ ਖਤਮ ਹੋ ਜਾਣਗੀਆਂ, ਇਹਦੇ ਬਾਰੇ ਤੁਸੀਂ ਕੀ ਕਹੋ?
ਨੋ ਨੋ ਨੋ, ਇਹ ਤਾਂ ਭਰਮ ਫੈਲਾਇਆ ਜਾ ਰਿਹਾ। ਬੇਸਿਕਲੀ ਆਮ ਆਦਮੀ ਪਾਰਟੀ ਨੇ ਇੱਕ ਵੀ ਮੰਡੀ ਪੰਜਾਬ ਦੇ ਅੰਦਰ ਕੈਂਸਲ ਨਹੀਂ ਕੀਤੀ, ਸਗੋਂ ਪਿਛਲੇ ਸਰਮ ਨਾਲੋਂ 42 ਮੰਡੀਆਂ ਵਧਾਈਆਂ ਨੇ ਪਿਛਲੇ ਟਾਈਮ ਨਾਲੋਂ। ਸੋ ਇਸ ਕਰਕੇ ਇਹ ਮੰਡੀਕਰਨ ਸਿਸਟਮ ਦੀ ਸਾਡੀ ਲੜਾਈ ਹੈ, ਇਹੀ ਤਾਂ ਸਾਨੂੰ ਜਿਹੜੀ ਕਿਸਾਨ ਨੂੰ ਸੁਵਿਧਾ ਹੈਗੀ ਆ। ਸੋ ਅਸੀਂ ਮੰਡੀਆਂ ਪਹਿਲੇ ਦੇ ਮੁਕਾਬਲੇ ਪੱਕੀਆਂ ਕਰਨ ਵਾਲੇ ਪਾਸੇ ਵੀ ਲੱਗੇ ਹਾਂ। ਇਹਦੇ ਬਾਵਜੂਦ ਕਿ ਸਾਡਾ RDF ਕੇਂਦਰ ਨੇ ਰੋਕਿਆ, ਸਾਡਾ ਕਈ ਤਰ੍ਹਾਂ ਦੇ ਫੰਡ ਕੇਂਦਰ ਨੇ ਰੋਕਿਆ, ਮੋਰ ਦੈਨ 18,000 ਕਰੋੜ ਰੁਪਈਆ ਪੰਜਾਬ ਦਾ ਕੇਂਦਰ ਸਰਕਾਰ ਨੇ ਰੋਕਿਆ ਹੋਇਆ ਹੈ। ਸੋ ਇਹਦੇ ਬਾਵਜੂਦ ਐਨ ਪੂਰੀ ਮਤਲਬ ਜਿਹੜੀਆਂ ਸੇਵਾਵਾਂ ਲੋਕਾਂ ਨੂੰ ਦੇਣ ਦਾ ਸਰਕਾਰ ਯਤਨ ਕਰ ਰਹੀ ਹੈ। ਸੋ ਮੈਂ ਇਹ ਗੱਲ ਕਹਿ ਰਿਹਾ ਕਿ ਇਹਨਾਂ 25 ਮਹੀਨਿਆਂ ਦੀ ਜਿਹੜੀ ਸਰਕਾਰ ਦੀ ਜਰਨੀ ਹੈ, ਉਹਦੇ ਅੰਦਰ ਬਹੁਤ ਹੀ ਇਤਿਹਾਸਕ ਤੇ ਸਾਇੰਟੀਫਿਕ ਫੈਸਲੇ ਪੰਜਾਬ ਦੇ ਲੋਕਾਂ ਦੀ ਆਰਥਿਕ ਦਸ਼ਾ ਨੂੰ ਸੁਧਾਰਨ ਵਾਲੇ ਪੱਖ ਤੋਂ ਸਰਕਾਰ ਨੇ ਵੱਟੇ ਆ। ਔਰ ਅੱਜ ਘਰ ਘਰ ਚਰਚਾ ਆ ਬਿਜਲੀ ਦੇ ਜ਼ੀਰੋ ਬਿੱਲ ਦੀ, ਅੱਜ ਘਰ ਘਰ ਚਰਚਾ ਆ ਤੇ ਜਿਹੜਾ ਆ ਉਹ ਮਾਫੀਆ ਰਾਜ ਤੇ ਲਗਾਮ ਹੈ। ਅੱਜ ਥਾਣਿਆਂ 'ਚ ਸਨਾਟੇ ਆ, ਅੱਜ ਵੈਂਡੇਟਾ ਪੋਲੀਟੀਸ਼ਨ ਦੇ ਆਧਾਰ ਤੇ ਪਰਚੇ ਨਹੀਂ ਹੋ ਰਹੇ। ਸੋ ਇਹ ਵੱਡੀਆਂ ਗੱਲਾਂ ਨੇ। ਕਰਪਸ਼ਨ ਦੇ ਵੱਡੀ ਪੱਧਰ ਤੇ ਰੋਕ ਲਾਈ ਹੈ, ਅਜੇ ਕਿ ਬਹੁਤ ਸੁਧਾਰ ਦੀ ਵੀ ਲੋੜ ਹੈਗੀ ਹੈ। ਸੋ ਮੈਂ ਸਮਝਦਾ ਵੀ ਸਰਕਾਰ ਤੁਹਾਡੇ ਦੁਆਰ ਯੋਜਨਾ ਦੇ ਤਹਿਤ ਜਿਹੜੇ ਕੈਂਪ ਪਿੰਡਾਂ 'ਚ ਲੱਗੇ ਆ, ਕਾਸਟ ਦਾ, ਇਨਕਮ ਦਾ, ਰੈਜ਼ੀਡੈਂਸ ਦਾ, ਹੋਰ ਕਈ ਤਰ੍ਹਾਂ ਦੇ ਜਿਹੜੇ ਸੇਵਾਵਾਂ 42 ਤਰ੍ਹਾਂ ਦੀਆਂ, ਉਹ ਲੋਕਾਂ ਨੂੰ ਘਰ ਘਰ ਜਾ ਕੇ ਮਿਲੀਆਂ ਨੇ। ਹਾਂ, ਟਾਈਮ ਅਜੇ ਥੋੜ੍ਹਾ ਹੋਇਆ 2 ਸਾਲ ਸਰਕਾਰ ਦਾ, ਤੁਸੀਂ ਦੇਖਿਓ 3 ਸਾਲਾਂ ਦੇ ਅੰਦਰ ਪੰਜਾਬ ਸੱਚੀ ਮੁੱਚੀ ਇੱਕ ਜਿਉਂਦਾ ਜਾਗਦਾ ਰੰਗਲਾ ਪੰਜਾਬ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਦੇਖਣ ਨੂੰ ਮਿਲੂਗਾ। ਬਸ ਮੈਂ ਇਹ ਕਹਿ ਸਕਦਾ ਵੀ ਜੇ ਰਾਜਨੀਤਿਕ ਇੱਛਾ ਸ਼ਕਤੀ ਕਿਸੇ ਸਿਆਸੀ ਲੀਡਰ ਦੇ ਅੰਦਰ ਜਾਂ ਕਿਸੇ ਪਾਰਟੀ 'ਚ ਹੈਗੀ ਆ, ਮੈਂ ਸਮਝਦਾ ਵੀ ਉਹ ਸਟੇਟ ਬਹੁਤ ਜਲਦੀ ਆਪਣੇ ਰੂਟਸ ਜਿਹੜੇ ਸਰਕਾਰ ਨੇ ਬਣਾਏ ਆ ਉਹਦਾ ਫਲ ਸਟੇਟ ਨੂੰ ਮਿਲੇਗਾ। ਸੋ ਪੰਜਾਬ ਆਉਣ ਵਾਲੇ ਦਿਨਾਂ 'ਚ ਹੋਰ ਬਿਹਤਰ ਬਣੇ, ਇਹਦੇ ਲਈ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਲੋਕ ਵਿਸ਼ਵਾਸ ਕਰਦੇ ਆ, ਖਾਸ ਕਰਕੇ ਉਹਨਾਂ ਦੀ ਇਮਾਨਦਾਰੀ ਦੇ ਉੱਤੇ। ਸੋ ਮੈਨੂੰ ਲੱਗਦਾ ਤੇ ਇਹਨਾਂ ਪਾਰਲੀਮੈਂਟ ਚੋਣਾਂ ਦੇ ਅੰਦਰ ਜਿਹੜਾ 13-0 ਦਾ ਮੁੱਖ ਮੰਤਰੀ ਜੀ ਦਾ ਸੰਕਲਪ ਹੈ, ਐਨ ਉਹਨੂੰ ਮਤਲਬ ਜਿਹੜਾ ਨੇਪਰੇ ਚਾੜਾਂਗੇ ਤੇ ਗੁਰਦਾਸਪੁਰ ਵੀ ਉਹਦਾ ਇੱਕ ਪਾਰਟ ਹੋਣ ਦੇ ਨਾਤੇ ਇੱਥੇ ਵੀ ਝਾੜੂ ਜਿਹੜਾ ਪੂਰਾ ਫੇਰਾਂਗੇ ਇਸ ਵਾਰ।
ਧੰਨਵਾਦ ਜੀ।
ਸ਼ੁਕਰੀਆ।
ਸੋ ਇਹ ਸਨ ਮੰਤਰੀ ਲਾਲ ਚੰਦ ਕਟਾਰੂਚੱਕ, ਜਿਨ੍ਹਾਂ ਨੇ ਦੱਸਿਆ ਵੀ ਆਗਾਜ਼ ਹੋ ਚੁੱਕਿਆ, ਬਸ ਐਲਾਨ ਹੋਣਾ ਬਾਕੀ ਹੈ ਔਰ ਪਿਛਲਿਆਂ ਨਾਲੋਂ ਵੀ ਜਿਹੜਾ ਵੱਧ ਕੇ, ਜਿਹੜੀਆਂ ਪਿਛਲੀ ਵਾਰੀ ਵੋਟਾਂ ਪਈਆਂ ਸੀ ਉਹਦੇ ਨਾਲੋਂ ਵੀ ਆਪਣਾ ਹੀ ਰਿਕਾਰਡ ਤੋੜਾਂਗੇ। ਉਹ ਮੁਕਾਬਲਾ ਕਿਸੇ ਨਾਲ ਨਹੀਂ ਮੰਨਦੇ, ਆਪਣਾ ਮੁਕਾਬਲਾ ਆਪਣੇ ਨਾਲ ਹੀ ਮੰਨਦੇ ਹਨ। ਸੋ ਫਿਲਹਾਲ ਦੇ ਲਈ ਇੰਨਾ ਹੀ। ਆਪਣੇ ਕੈਮਰਾਮੈਨ ਰਾਹੁਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਪਠਾਨਕੋਟ। ਸਤਿ ਸ਼੍ਰੀ ਅਕਾਲ ਜੀ। ਮੈਂ